ਯਾਰ ਕਮਾਲ ਆ ਭਾਜੀ, ਉਹਨੂੰ ਇਹ ਨਹੀਂ ਹੈਗੀ ਆਬਸਟਰਕਸ਼ਨ ਆ ਰਹੀ ਵਿੱਚ ਕੋਈ, ਹੈ ਨਾ?
ਤੁਸੀਂ ਦੇਖਿਆ ਨਹੀਂ ਪਹਿਲਾਂ ਇਹ?
ਨਹੀਂ, ਮੈਂ ਨਹੀਂ ਦੇਖਿਆ ਭਾਜੀ।
ਅਸੀਂ ਤਾਂ ਰੋਜ਼ ਰੋਜ਼ ਦੇਖੀ ਹੈ।
ਨਹੀਂ, ਬਹੁਤ ਕਈ ਵਾਰੀ।
ਮੈਂ ਤਾਂ ਹੀ ਉਹਦਾ ਮੈਂ ਕਿਹਾ ਚੱਲ ਬੱਚਿਆਂ ਨੂੰ ਦਿਖਾਊਂਗਾ ਇਹ ਕਿ ਕਿੱਡੀ ਹਿੰਮਤ ਹੈ ਇਹ ਚ।
ਆਹ ਦੇਖੋ ਇੱਧਰ ਤੋੜਦੇ ਪਏ ਭਾਜੀ। ਹਾਂ, ਆਹ ਦੇਖੋ, ਆਹ ਦੇਖੋ ਤੋੜਦੇ ਪਏ, ਗੋਲਾ ਬਣਾ ਕੇ ਤੁਰੂ ਇੱਥੋਂ ਭਾਜੀ।
ਆਹ ਤੇ ਗੋਲਾ ਬਣਾਉਂਦਾ।
ਆਹਾਂ,
ਹੋਰ ਆਹ ਤੇ ਗੋਲਾ ਬਣਾਉਣ ਡਿਆ।
ਆਹ ਉਹਦੇ ਗੋਲਾ ਬਣਾਉਂਦੇ ਮਹਾਰਾਜ।
ਅੱਛਾ, ਇਹ ਗੋਲਾ ਬਣਾਉਂਦੇ ਆ ਇਹ?
ਹੋਰ ਹੋਰ ਗੋਹੇ ਚੋਂ।
ਹੋਰ ਮਹਾਰਾਜ, ਗੋਲਾ ਖੋਹਾ ਗੋਲਾ ਥੋੜੀ ਹੁੰਦਾ, ਗੋਲ ਥੋੜੀ ਹੁੰਦਾ ਹੋਰ।
ਉਹ ਨਹੀਂ ਨਹੀਂ ਨਹੀਂ, ਮੈਂ ਕਿਹਾ
ਆਹ ਦੇਖੋ ਇੱਧਰ, ਆਹ ਬੱਚੇ ਵੀ ਲਾਏ ਹੋਏ ਨਾਲ।
ਇਹ ਮਹਾਰਾਜ ਦੁਨੀਆ ਦੀ ਬਿਹਤਰੀਨ ਇੰਜੀਨੀਅਰਿੰਗ ਚੱਲ ਰਹੀ ਆ ਇਹ
ਉਹ ਕਮਾਲ ਆ ਭਾਜੀ, ਆ ਸੱਚੀ ਪਹਿਲੀ ਵਾਰੀ ਦੇਖਿਆ ਮੈਂ ਇਹ।
ਭਾਜੀ। ਇਹੀ ਚੀਜ਼ਾਂ ਤਾਂ ਜਿਹੜੇ ਨਿਆਣਿਆਂ ਨੂੰ ਅਸੀਂ ਦਿਖਾਈ ਦੀਆਂ ਇੱਥੇ ਲਿਆ ਲਿਆ।
ਉਹ ਦੇਖੋ ਕਿੱਡਾ ਗੋਲਾ ਲੈ ਕੇ ਤੁਰ, ਉਹ
ਇਹੀ ਤਾਂ ਹੀ ਤਾਂ ਕੈਪਚਰ ਕਰ ਰਿਹਾ, ਬੱਚਿਆਂ ਨੂੰ ਦਿਖਾਉਂ ਜਾ ਕੇ।
ਉਹ ਦੇਖੋ, ਉਹ ਦੇਖੋ ਭਾਜੀ,
ਤੇ ਕਿੱਡਾ ਗੋਲਾ ਬਾਟੇ ਜਿੱਡਾ, ਉਹ ਅੱਗੇ।
ਕਿੱਥੇ ਆ? ਕਿੱਥੇ ਆ?
ਆਹ
ਇਹਨੇ
ਆਹੋ, ਆ
ਦੇਖੋ।
ਆਪਣੀ ਭਾਜੀ ਇੱਕ ਇਹ ਪਤਾ, ਇਹ ਬਰਸਾਤ ਆਉਣ ਤੋਂ ਪਹਿਲਾਂ ਦੀਆਂ ਨਿਸ਼ਾਨੀਆਂ ਆ, ਖੁਰਾਕ ਇਕੱਠੀ ਕਰਦੇ ਇਹ ਆਪਣੀ।
ਹਾਂ
ਭਾਜੀ, ਇਹ ਗੋਹਾ ਹੈ ਨਾ,
ਹਾਂਜੀ ਹਾਂਜੀ,
ਭਾਜੀ, ਜਿਹੜਾ ਆਹ ਗਰਮੀ ਨਹੀਂ ਹੋਈ,
ਤੇ ਇਹ ਇਹਨਾਂ ਦੀ ਖੁਰਾਕ ਹੈ ਇਹ।
ਖੁਰਾਕ ਆ ਭਾਜੀ, ਹਾਂ ਮੀਂਹ ਵਾਲੀ ਆ ਭਾਜੀ।
ਆਹ ਗਰਮੀ ਉਹ ਮੀਂਹ ਵਾਲੀ ਆ।
ਜੇ ਆ ਗਿਆ ਤਾਂ ਪਾਣੀ ਚੱਲਣਾ ਇਹਦੇ ਚੰਗਾ।
ਯਾਰ ਭਾਜੀ ਸੱਚੀ ਫਸਟ ਟਾਈਮ ਆ ਚੀਜ਼ ਦੇਖ ਰਿਹਾ ਮੈਂ, ਪਰ ਮੈਨੂੰ ਨਹੀਂ ਪਤਾ ਸੀ ਇਹ।
ਉਹ ਦੇਖੋ ਕਿੰਨੀ ਆਬਸਟੈਕਲ।
ਮੈਂ ਸੋਚਦਾ ਸੀ ਕਿਸੇ ਕੋਈ ਫਲ ਆ ਜਿਹਨੂੰ ਲੈ ਕੇ ਜਾ ਰਿਹਾ ਇਹ, ਪਰ ਇਹ ਤਾਂ ਬਣਾ ਰਹੇ ਆ।
ਨਾ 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 ਭਾਜੀ, ਹਾਂ ਆਹ ਬਣਾ ਲਿਆ ਇਹਨੇ ਆਪਣੀ, ਜਾਨੀ ਕਹਿ ਲਓ ਵੀ ਆਪਣੀ ਤਾਕਤ ਦੇ ਹਿਸਾਬ ਨਾਲ ਭਾਜੀ ਇਹਨੂੰ ਬਣਾਉਣਾ ਤੇ ਉੱਡਾ ਤੋੜਨਾ।
ਤਾਂ ਕਿੱਡਾ ਬਣਾ ਲਿਆ ਉਹਨੇ, ਆ ਦੇਖੋ, ਆਹ ਦੇ ਕਮਾਲ ਆ ਦੇ।
ਉਹ ਦੇਖੋ ਕਿੱਦਾਂ ਘਾਹ 'ਚ, ਤੁਸੀਂ ਸੋਚ ਨਹੀਂ ਸਕਦੇ ਵੀ ਘਾਹ 'ਚੋਂ ਕਿੱਦਾਂ ਕੱਢਦਾ ਉਹ।
ਭਾਜੀ ਬੰਦਾ ਕੱਢ ਹੀ ਨਹੀਂ ਸਕਦਾ ਏਡਾ ਵਜਨ ਆਪਣੇ ਤੋਂ ਜ਼ਿਆਦਾ।
ਭਾਜੀ ਕਿੰਨੇ ਕੁ ਚਿਰ ਚ ਬਣਾ ਲੈਂਦਾ, ਕੋਈ ਆਈਡੀਆ ਐਡਾ ਕੁ?
ਇਹ ਭਾਜੀ ਮਿੰਟਾਂ 'ਚ ਹੀ ਬਣਾਉਂਦਾ, ਮਿੰਟਾਂ 'ਚ ਹੀ।
ਉਹ ਕਿੱਦਾਂ ਕੱਢ ਰਿਹਾ ਘਾਹ ਚੋਂ ਸਾਰਾ, ਹੈ ਨਾ? ਉਹ ਦੇ
ਇਹ ਲੈ ਕੇ ਤੁਰ ਪਿਆ ਬਸ, ਹੁਣ ਇਹਨੇ ਕਰ ਲਿਆ ਕੰਮ। ਉਹ ਦੇਖੋ ਵੱਡਾ ਗੋਲਾ ਕਿੱਥੇ ਤੱਕ ਲੈ ਗਿਆ ਉਹ। ਉਹ ਪਹੁੰਚ ਗਿਆ।
ਉਹ ਦੇਖੋ ਕਿੱਡੀ ਦੂਰ ਚਲ ਗਿਆ।
ਉਹ ਬਹੁਤ ਤੇਜ਼ ਆ ਰਿਹਾ ਇਹ, ਉਹ ਦੇਖੋ।
ਆਪਣੇ ਆਪਣੇ ਕੱਦ ਦੇ ਹਿਸਾਬ ਨਾਲ ਕਿਲੋਮੀਟਰਾਂ ਦਾ ਫਾਸਲਾ ਤੈਅ ਕਰ ਗਿਆ।
ਉਹ ਨਾ ਉਹ ਤੋਂ ਚੜ੍ਹਾਈ ਤੇ ਚੜਿਆ ਨਹੀਂ ਹੈ, ਫੇਰ ਆਇਆ ਪਿੱਛੇ।
ਉਹ ਤੇ ਜ਼ੋਰ ਮਾਰਦਾ ਭਾਜੀ ਟਰੈਕਟਰ ਵਾਂਗੂ, ਹੈਨਾ?
ਉਹਦੇ
ਹਾਂ, ਵਜਨ ਉਹਦੇ ਉਹਦੇ ਉਹਦੇ
ਹੁਣ ਦੇਖੋ, ਉਹਦੇ ਮੂਹਰੇ ਆਬਸਟਰਕਸ਼ਨ ਆ ਭਾਜੀ, ਉਹ ਦੇਖੋ।
ਕੀ ਆ ਗਿਆ ਸਿਰਾ ਹੀ।
ਚੜਾਈ ਚੜਾਉਣ ਡਿਆ, ਨਾਲੇ ਦੇਖੋ ਕਿੱਡਾ ਭਾਰ ਹੋਣਾ।
ਵਾਹ ਵੀ ਵਾਹ,
ਉਹਦੀਆਂ ਕੋਈ ਅੱਖਾਂ ਕੀ ਆ।
ਮਹਾਰਾਜ ਜਾਂਦਾ ਵੀ ਸਿਹਤ ਨਾਲ ਆ, ਵਿੰਗਾ ਨਹੀਂ ਹੋਣ ਡਿਆ।
ਉਹਦੇ
ਉਹਦੇ ਤੇਰੀ
ਉਹ ਦੇਖੋ ਕਿੱਡੀ ਉਹ ਹੈਗੀ ਨਾ ਉਹਦੇ।
ਉੱਟ ਪਾ ਗਿਆ ਓਏ।
ਪਹਿਲਾਂ ਅੱਗੇ ਜਾਂਦਾ, ਫਿਰ ਜਗ੍ਹਾ ਵੀ ਦੇਖਦਾ ਉਹਦੇ ਭਾਜੀ ਥੋੜੀ ਜਿਹੀ, ਉਹਦੇ
ਹਾਂ, ਜਗ੍ਹਾ ਦੇਖਦਾ ਸਹੀ ਜਾਂਦਾ।
ਉਹ ਦੇਖਦਾ ਨਾ ਕਿੱਧਰ ਨੂੰ ਜ਼ੋਰ ਮਾਰਨਾ, ਹੋਰ ਗਲਤ ਜ਼ੋਰ ਮਾਰ ਕੇ ਕਿੱਥੇ ਨੂੰ ਜਾਣਾ।
ਉਹ ਜਗ੍ਹਾ ਵੀ ਦੇਖੀ। ਹਾਂ, ਹੁਣ ਉਹਦੇ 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 ਉਹ ਪੁੱਠਾ ਹੀ ਜ਼ੋਰ ਮਾਰਨ ਡਿਆ, ਦੇਖੋ ਭਾਜੀ ਉਹਦੇ।
ਉਹਦੇ ਉੱਥੋਂ ਚੜੂ ਭਾਜੀ ਉਹਦੇ।
ਟਰੈਕਟਰ ਹੀ ਆ ਮਹਾਰਾਜ ਇਹ।
ਆਹੋ, ਉਹਦੇ ਉਹਦੇ
ਹੁਣ ਦੇਖੋ ਦੁਬਾਰਾ ਗੱਲ ਕਿਉਂ ਨਹੀਂ ਬਣਦੀ।
ਨਹੀਂ ਗੱਲ ਹੀ ਬਣੀ।
ਹੁਣ ਦੇਖਦਾ,
ਕਮਾਲ ਦਾ ਐਕਸਪੀਰੀਅੰਸ ਆ ਇਹ,
ਨਹੀਂ, ਉਹ ਦੇਖਣਾ
ਹੁਣ ਦੇਖਦਾ ਗੱਲ ਨਹੀਂ ਬਣਦੀ ਪਈ। ਉਹ ਤੇ ਕਿੱਥੇ ਤੱਕ ਮੁਆਇਨਾ ਕਰਨ ਗਿਆ।
ਕਮਾਲ ਦਾ ਐਕਸਪੀਰੀਅੰਸ ਆ ਇਹ।
ਓ ਯਾਰ
ਦੇਖਿਓ,
ਦੇਖੀ ਆ ਗਿਆ, ਦੇਖ ਕੇ ਆਇਆ ਹੁਣ।
ਹੁਣ ਚੜੂ ਭਾਜੀ ਗੱਡੀ, ਦੇਖਿਓ।
ਰਾਹ ਮੋੜ ਲਿਆ ਭਾਜੀ।
ਉਹ ਲਓ,
ਕੁਦਰਤ ਦੇ ਕਰਿਸ਼ਮੇ ਆ ਇਹ, ਦੇਖ ਲਓ।
ਉਹ ਲੈ ਉਹ ਭਰਾਵਾ ਦੇਖ ਲੈ ਸੈਂਸਰ, ਸੈਂਸਰ ਦੇਖ ਲਓ ਭਾਜੀ ਉਹਦੇ।
ਭਾਜੀ ਕਿੱਥੋਂ ਕੱਢਣ ਡਿਆ ਓਏ,
ਹਿੰਮਤ ਆ ਉਹਦੀ। ਫਸ ਗਿਆ ਹੁਣ, ਫਸ ਗਿਆ ਇਹ, ਫਸ ਗਿਆ।
ਉਹ ਵਿਚਾਰੇ ਉੱਤੇ ਡਿੱਗ ਪਿਆ। ਨਹੀਂ, ਹੁਣ ਕੱਢੂਗਾ ਇੱਥੋਂ, ਕੱਢੂਗਾ ਕੱਢੂਗਾ।
ਕੱਢੂਗਾ ਤਾਂ ਸਹੀ।
ਉਹ ਦੇਖਦਾ ਹੋਇਆ ਰਸਤਾ ਉਹਦੇ।
ਇਹੀ ਚੀਜ਼ ਦੇਖਣੀ ਆ ਭਾਜੀ, ਕਿੱਦਾਂ ਕੱਢਦਾ ਇਹ।
ਮਹਾਰਾਜ ਉਹਨੇ ਦੂਏ ਪਾਸੇ ਵੀ ਦੇਖਿਆ, ਉਹਨੇ ਮੁਆਇਨਾ ਕੀਤਾ
ਅੱਛਾ, ਕੋਈ ਪੱਟ ਵਾਲਾ ਤਾਂ ਨਹੀਂ ਕਰਦਾ ਪਿਆ ਜਗ੍ਹਾ ਦੀ ਭਾਜੀ।
ਹੈ। ਹਾਂ ਤੇ ਉੱਥੋਂ ਹੀ ਕੱਢਣਾ।
ਉਹਦੇ ਕਹਿੰਦਾ ਇਧਰੋਂ ਨਹੀਂ ਉਧਰੋਂ ਹੀ ਗੱਲ ਬਣੂ, ਇੱਥੋਂ ਹੀ ਚੜੂ ਭਾਜੀ।
ਫੇਰ ਗਿਆ ਦੇਖਣ ਵਾਲੇ ਜਿਹਾ।
ਤੇ ਦਿਲੋਂ ਇੰਨੀ ਕੁ ਚੀਜ਼ ਨੂੰ ਕਿੰਨਾ ਭਾਜੀ ਨਿਊਰੋਨ ਦਿੱਤੇ ਆ, ਕਿੰਨਾ ਬ੍ਰੇਨ ਦਿੱਤਾ ਕੁਦਰਤ ਨੇ।
ਹੂੰ ਹੂੰ
ਉਹ ਪੁੱਠਾ ਹੀ ਪੁੱਠਾ ਹੀ ਚਾੜ੍ਹ ਲਿਆ ਉਹਨੇ।
ਸਲਿੱਪਾਂ ਹੀ ਕੱਢਦਾ।
ਗਿਆ, ਗਿਆ, ਗਿਆ ਭਾਜੀ, ਗਿਆ ਉਹਦੇ।
ਉਹ ਬੈਕ, ਉਹ ਭਾਜੀ ਬੈਕ ਆ, ਉਹ ਬੈਕ ਚੱਕ ਰਿਹਾ।
ਕੋਈ ਲੱਤ ਨਾਲ
ਬੈਕ ਹੀ ਚੱਕਦਾ ਪਿਆ।
ਉਹ ਬੈਕ ਚੱਕਦਾ ਪਿਆ ਉਹਦੇ।
ਉਹ ਲੈ ਗਿਆ ਨਾ।
ਉਹਦੇ।
ਉਹ ਇਹ ਲੈ।
ਕਮਾਲ ਆ ਯਾਰ, ਕਮਾਲ ਆ, ਕਮਾਲ ਹੀ ਆ। ਓਏ ਹੋਏ ਹੋਏ ਹੋਏ। ਮਜ਼ਾ ਆ ਗਿਆ।